ਪੰਜਾਬ 'ਚ ਇਸ ਵੇਲੇ ਦੌੜ ਲੱਗੀ ਹੋਈ ਆ ਨੌਜਵਾਨ ਮੁੰਡੇ ਕੁੜੀਆਂ ਦੀ ਬਾਹਰਲੇ ਮੁਲਕਾਂ 'ਚ ਜਾਣ ਦੀ, ਪਰ ਇਹ ਪੰਜਾਬ ਉਹ ਧਰਤੀ ਆ ਜਿਹਨੂੰ ਦੁਨੀਆ ਦੀ ਸਭ ਤੋਂ ਜਰਖੇਜ ਜ਼ਮੀਨ, ਸਭ ਤੋਂ ਮਿਹਨਤੀ ਤੇ ਸਭ ਤੋਂ ਜੁਝਾਰੂ ਲੋਕ ਇਨਸਾਨ ਜਿਹੜੇ ਆ ਇੱਥੇ ਵੱਸਦੇ ਆ। ਇਹ ਸਾਰੀ ਦੁਨੀਆ ਦੇ ਵਿੱਚ ਇਹ ਚੀਜ਼ ਪ੍ਰਚਾਰੀ ਜਾਂਦੀ ਆ ਤੇ ਇਹ ਚੀਜ਼ ਹੈ ਅਸਲ ਦੇ ਵਿੱਚ ਵੀ। ਜਿੱਥੇ ਇਸ ਵੇਲੇ ਨੌਜਵਾਨ ਬਾਹਰ ਜਾਂਦੇ ਆ ਤੇ ਬਾਹਰ ਜਾ ਕੇ ਗੋਰਿਆਂ ਦੀ ਗੁਲਾਮੀ ਕਰ ਲਓ, ਚਾਹੇ ਕੁਝ ਕਰ ਲਓ, ਕੰਮ ਤਾਂ ਉੱਥੇ ਵੀ ਕਰਨੇ ਪੈਂਦੇ ਆ, ਪਰ ਜੇ ਤੁਸੀਂ ਆਪਣੀ ਧਰਤੀ ਤੇ ਰਹਿ ਕੇ ਕੰਮ ਕਰੋਗੇ ਤੇ ਇੱਥੇ ਵੀ ਕੋਈ ਘਾਟਾ ਨਹੀਂ ਆ। ਤੁਸੀਂ ਦੇਖ ਸਕਦੇ ਬੋਰਡ ਖਾਲਸਾ ਏ ਸ਼ਰਦਾਈ। ਗੱਲਬਾਤ ਕਰਦੇ ਆ, ਇੱਥੇ ਇੱਕ ਨੌਜਵਾਨ ਆ, ਕਰੀਬ ਮੇਰੇ ਹਿਸਾਬ ਨਾਲ ਵੀਹ ਕੁ ਸਾਲ ਉਮਰ ਹੋਊਗੀ ਮੁੰਡੇ ਦੀ, ਤੇ ਰਗੜਾ ਲਾ ਕੇ ਸ਼ਰਦਾਈ ਤਿਆਰ ਕਰਦਾ ਤੇ ਬੜੀ ਮਿਹਨਤ ਦੇ ਨਾਲ ਜਿਹੜਾ ਆ ਉਹ ਇੱਥੇ ਕੰਮ ਕਰਨ ਡਿਆ। ਗੱਲਬਾਤ ਕਰਾਂਗੇ ਮੁੰਡੇ ਦੇ ਨਾਲ। ਇਸ ਵੇਲੇ ਉਹ ਅਹ, ਜਿੱਥੇ ਉਹ ਲਾਉਂਦਾ ਆ ਸ਼ਰਦਾਈ, ਅਸੀਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਆ ਤੇ ਗੱਲਬਾਤ ਕਰਦੇ ਆ ਉਹਦੇ ਨਾਲ, ਜਵਾਨ ਦੇ ਨਾਲ, ਕਿ ਕਿਸ ਤਰੀਕੇ ਦੇ ਨਾਲ ਕੰਮ ਕਰਦਾ। ਕਿਉਂਕਿ ਵਿਚਾਰਨ ਦੀ ਗੱਲ ਇਸ ਵੇਲੇ ਇਹ ਆ ਕਿ ਜੇ ਜਿਨ੍ਹਾਂ ਨੂੰ ਅਸੀਂ ਪੂਰਬੀ ਭਈਏ ਕਹਿ ਲੈਂਦੇ ਆ ਜਾਂ ਜਿਹੜੇ ਦੂਸਰਿਆਂ ਸੂਬਿਆਂ ਤੋਂ ਆ ਕੇ ਇੱਥੇ ਕੰਮ ਕਰਦੇ ਪਏ ਆ, ਜੇ ਉਹ ਕੰਮ ਕਰਦੇ ਆ ਤੇ ਕਮਾਈ ਕਰਦੇ ਆ, ਤੇ ਸਾਡੇ ਨੌਜਵਾਨ ਜੇ ਬਾਹਰ ਜਾਣ ਦੀ ਬਜਾਏ ਇੱਥੇ ਰਹਿ ਕੇ ਕੰਮ ਕਰਨ ਤਾਂ ਉਹਦੇ ਲਈ ਇੱਕ ਮਿਸਾਲ ਮੈਂ ਤੁਹਾਨੂੰ ਦੱਸੂਗਾ ਕਿ ਉਹ ਦੇਖ ਲਓ ਮੁੰਡਾ ਜਿਹੜਾ ਇੱਥੇ ਰਹਿ ਕੇ ਕੰਮ ਕਰ ਰਿਹਾ ਆ ਤੇ ਇੱਥੇ ਰਹਿ ਕੇ ਸ਼ੌਂਕ ਦੇ ਨਾਲ ਕੰਮ ਕਰ ਰਿਹਾ। ਉਹਦੇ ਨਾਲ ਗੱਲਬਾਤ ਕਰਾਂਗੇ ਕਿ ਕਿੰਨੀ ਦੇਰ ਹੋ ਗਈ ਉਹਨੂੰ ਇਹ ਕੰਮ ਕਰਦਿਆਂ ਨੂੰ ਤੇ ਅਹ, ਕਿਸ ਤਰ੍ਹਾਂ ਦਾ ਉਹਦਾ ਹੁਣ ਤੱਕ ਦਾ ਤਜਰਬਾ ਰਿਹਾ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ?
ਹੋਰ ਹਾਂਜੀ ਹਾਂਜੀ, ਤੁਸੀਂ ਸੁਣਾਓ?
ਬਾ ਚੜ੍ਹਦੀ ਕਲਾ। ਇਹ ਕੀ ਤੁਹਾਡਾ ਨਾਮ ਵੀਰੇ?
ਮੇਰਾ ਨਾਮ ਅਰਮਾਨਦੀਪ ਸਿੰਘ ਹੈ ਜੀ।
ਅਰਮਾਨਦੀਪ, ਪਿੰਡ ਕਿਹੜਾ ਆਪਣਾ?
ਪਿੰਡ ਖਾਨ ਰਜਾਦਾ, ਚੋਲਾ ਸਾਹਿਬ, ਚੋਲਾ ਸਾਹਿਬ ਰੋਡ ਤੇ।
ਖਾਨ ਆਜ਼ਾਦ। ਇਹ ਕਿੰਨੀ ਦੇਰ ਹੋ ਗਈ ਆ ਮਤਲਬ ਇਹ ਕੰਮ ਕਰਦਿਆਂ ਨੂੰ, ਤੇ ਮਨ ਨੂੰ ਕਿੰਨਾ ਕੁ ਸਕੂਨ ਆ, ਕਿੰਨੀ ਕੁ ਤਸੱਲੀ ਆ ਜਦੋਂ ਇਹ ਕੰਮ ਕਰਦੇ ਜੇ, ਸੰਗਤਾਂ ਨੂੰ ਤੁਸੀਂ ਸ਼ਰਧਾਈ ਛਕਾਉਂਦੇ ਜੇ, ਕਿਵੇਂ ਦਾ ਮਹਿਸੂਸ ਹੁੰਦਾ?
ਮੈਨੂੰ ਜੀ ਦੋ ਕੁ ਮਹੀਨੇ ਹੋ ਗਏ ਕੰਮ ਚਾਲੂ ਕੀਤੇ ਨੂੰ ਤੇ ਮੈਨੂੰ ਬਹੁਤ ਆਨੰਦ ਆਉਂਦਾ ਸੰਗਤਾਂ ਨੂੰ ਸ਼ਰਧਾਈ ਛਕਾ ਕੇ।
ਹਾਂਜੀ।
ਤੇ ਇਹ ਫਿਰ ਤੁਸੀਂ ਕਿੰਨੇ ਵਜੇ ਆ ਜਾਂਦੇ ਜੇ ਤੇ ਕਿੰਨੇ ਵਜੇ ਤੱਕ ਇਹ ਚੱਲਦਾ?
ਮੈਂ ਜੀ ਸਵੇਰੇ ਨੌ ਵਜੇ ਤੱਕ ਪੂਰਾ ਕੰਮ ਰੈਡੀ ਹੁੰਦਾ ਵਾ ਸ਼ਰਦਾਈ, ਮੈਂ ਸੱਤ ਵਜੇ ਆ ਜਾਂਦਾ ਇੱਥੇ। ਹਾਂਜੀ।
ਤੇ ਕਰੀਬ ਕਿੰਨੀਆਂ ਕੁ ਸੰਗਤਾਂ ਜਿਹੜੀਆਂ, ਕਿੰਨੇ ਕੁ ਲੋਕ ਆ ਕੇ ਜਿਹੜੇ ਆ ਉਹ ਸ਼ਾਮਾਂ ਤੱਕ ਇਹ ਸ਼ਰਦਾਈ ਛਕਦੇ ਆ?
ਬਹੁਤ ਸੰਗਤਾਂ ਆ ਜਾਂਦੀਆਂ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ। ਹਾਂਜੀ।
ਜਿਹੜੇ ਨੌਜਵਾਨ ਬਾਹਰਲੇ ਮੁਲਕਾਂ 'ਚ ਜਾ ਕੇ ਕਹਿੰਦੇ ਆ ਅਸੀਂ ਕੰਮ ਕਰਨਾ ਆ, ਉਹ ਸਮਝਦੇ ਆ ਸ਼ਾਇਦ ਇੱਥੇ ਕੰਮ ਹੈ ਨਹੀਂ ਆ, ਕੀ ਕਹਿਣਾ ਚਾਹੁੰਦੇ ਜੇ ਤੁਸੀਂ ਉਹਨਾਂ ਨੂੰ?
ਕੋਈ ਨਹੀਂ, ਮੈਂ ਤਾਂ ਕਹਿੰਦਾ ਵੀ ਇੱਥੇ ਬਹੁਤ ਵਧੀਆ ਕੰਮ ਆ, ਜਿਹਨੇ ਆਪਣਾ ਰੁਜ਼ਗਾਰ ਚਲਾਇਆ ਬਹੁਤ ਵਧੀਆ ਚਲਾਇਆ ਇੱਥੇ। ਮੈਂ ਤਾਂ ਇਹ ਕਹਿੰਦਾ ਵੀ ਜਿਹੜੇ ਬਾਹਰ ਜਾ ਕੇ ਕੰਮ ਕਰਦੇ ਉਹਨਾਂ ਨਾਲੋਂ ਇੱਥੇ ਵਧੀਆ ਕੰਮ ਕਰਾ- ਕਰਨਾ ਚੰਗਾ।
ਮਤਲਬ ਜਿਹੜੇ ਗੋਰਿਆਂ ਦੀ ਦੋ ਸੌ ਸਾਲ ਅਸੀਂ ਗੁਲਾਮੀ ਕੀਤੀ ਆ, ਉਹਨਾਂ ਗੋਰਿਆਂ ਦੀ ਉਹਨਾਂ ਗੋਰਿਆਂ ਦੇ ਜਾ ਕੇ ਕੰਮ ਕਰਨ ਦੀ ਬਜਾਏ ਜੇ ਇੱਥੇ ਰਹਿ ਕੇ ਕੰਮ ਕਰੀਏ ਤਾਂ ਉਹਦੇ 'ਚ ਵੀ ਬਹੁਤ ਆਨੰਦ ਆ।
ਇਹ 'ਚ ਬਹੁਤ ਆਨੰਦ ਹੈ ਜੀ, ਆਪਣੇ ਕੰਮ 'ਚ ਬਹੁਤ ਜ਼ਿਆਦਾ ਆਨੰਦ ਹੈ।
ਤੇ ਕਿੰਨੇ ਕੁ ਜਿਹੜੇ ਹੈਗੇ ਆ ਮਤਲਬ ਲੋਕ ਸ਼ਾਮਾਂ ਤੱਕ ਅੰਦਾਜ਼ਨ ਤੁਹਾਡੇ ਕੋਲ ਸ਼ਰਦਾਈ ਪੀ ਲਈ?
ਇਹ ਪੰਜਾਹ ਤੋਂ ਸੱਠ ਜਣੇ ਪੱਕਾ ਆ ਜਾਂਦੇ। ਹਾਂਜੀ, ਵੱਧ ਵੀ ਜਾਂਦੇ ਆ। ਹਾਂਜੀ।
ਦੇਖੋ, ਜਿਹੜੀ ਮਿਹਨਤ ਆ ਨਾ, ਮਿਹਨਤ ਜ਼ਰੂਰ ਰੰਗ ਲਿਆਉਂਦੀ ਆ। ਤੇ ਅਸੀਂ Fateh Times ਚੈਨਲ ਦੇ ਮਾਧਿਅਮ ਰਾਹੀਂ ਵੀ ਤੁਹਾਨੂੰ ਅਪੀਲ ਕਰਾਂਗੇ ਕਿ ਜਿਹੜੇ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਮਿਹਨਤ ਕਰ ਰਹੇ ਆ, ਜਿਹੜੇ ਤੁਹਾਡੇ ਪੰਜਾਬੀ ਆ ਤੇ ਤੁਹਾਡੇ ਆਪਣੇ ਆ, ਉਹ ਤੁਹਾਡੇ ਉਹ ਮਿਹਨਤ ਕਰ ਰਹੇ ਆ ਤੇ ਉਹਨਾਂ ਦਾ ਸਹਿਯੋਗ ਕਰੋ ਆ ਕੇ। ਜਿਹੜੀਆਂ ਕੰਪਨੀਆਂ ਦੀਆਂ ਕੋਲਡ ਡਰਿੰਕਾਂ, ਠੰਡੇ ਅਸੀਂ ਲਿਆ ਕੇ ਨਿਆਣਿਆਂ ਆਪਾਂ ਨੂੰ ਪਿਆ ਰਹੇ ਆ, ਤੁਸੀਂ ਦੇਖੋ ਕਿ ਉਹਨਾਂ ਠੰਡਿਆਂ ਦਾ, ਉਹਨਾਂ ਕੋਲਡ ਡਰਿੰਕਸ ਦਾ ਕੀ ਜਿਹੜਾ ਆ ਨਤੀਜਾ ਨਿਕਲਦਾ ਆ। ਇਹਦੇ ਵਿੱਚ ਤੁਸੀਂ ਵੇਖ ਲਓ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਨੇੜੇ ਕਰਕੇ ਦਿਖਾ ਦੇਵੇ ਕਿ ਇਹਦੇ 'ਚ ਕਿੰਨੀ ਤਰ੍ਹਾਂ ਦਾ ਜਿਹੜਾ ਸਮਾਨ ਇਹਨਾਂ ਨੇ ਪਾਇਆ। ਆਪਾਂ ਫਿਰ ਵੀ ਇਹਨੂੰ ਵੀਰ ਨੂੰ ਪੁੱਛ ਲੈਂਦੇ ਆ, ਰਮਾਨ ਨੂੰ। ਰਮਾਨ, ਇਹਦੇ 'ਚ ਕਿੰਨੀ ਤਰ੍ਹਾਂ ਦਾ ਸਮਾਨ ਜਿਹੜਾ ਪਾਇਆ ਹੈ?
ਇਹ 'ਚ ਭਾਜੀ ਬਦਾਮ, ਖਸਖਾਸ, ਕਾਲੀ ਮਿਰਚ, ਇਲਾਚੀ, ਮਗਜ, ਗੁਲਾਬ ਦੇ ਫੁੱਲ ਪਾਏ।
ਮਤਲਬ ਸਾਰਾ ਕੁਝ ਜਿਹੜਾ ਆ ਉਹ ਕੁਦਰਤੀ ਆ।
ਹਾਂਜੀ, ਸਾਰਾ ਕੋਈ ਕੁਦਰਤੀ ਹੈ।
ਹੁਣ ਇੱਕ ਪਾਸੇ ਉਹ ਚੀਜ਼ਾਂ ਆ ਜਿਹੜੀਆਂ ਸਾਨੂੰ ਕੁਦਰਤ ਨੇ ਦਿੱਤੀਆਂ ਤੇ ਸਾਡੀ ਸਿਹਤ ਲਈ ਚੰਗੀਆਂ ਆ, ਜਿਹਦੇ ਨਾਲ ਸਾਡੀ ਸਿਹਤ ਜਿਹੜੀ ਆ ਤੰਦਰੁਸਤ ਰਹਿੰਦੀ ਆ। ਖਾਸ ਕਰਕੇ ਗਰਮੀ ਦੇ ਮੌਸਮ ਦੇ ਵਿੱਚ ਜਦੋਂ ਤੁਸੀਂ ਸ਼ਰਦਾਈ ਪੀਂਦੇ ਜੇ ਤੇ ਇਹ ਬਹੁਤ ਠੰਡਕ ਵਾਲੀ ਜਿਹੜੀ ਆ ਇਹ ਚੀਜ਼ ਹੈਗੀ ਆ, ਜਿਹੜੀ ਸਾਨੂੰ ਸਾਡੇ ਵਿਰਸੇ ਦੇ ਵਿੱਚ ਕਹਿ ਲਓ ਮਿਲੀ ਆ। ਤੇ ਇਹਨੂੰ ਹੁਣ ਦੇਖੋ ਕਿੰਨੀ ਮਿਹਨਤ ਦੇ ਨਾਲ ਨੌਜਵਾਨ ਇਹਨੂੰ ਬਣਾ ਰਿਹਾ ਆ ਤੇ ਕਿੰਨੀ ਉਹਦੀ ਭਾਵਨਾ ਹੋਊਗੀ ਇਹਨੂੰ ਬਣਾਉਣ ਦੇ ਵਿੱਚ ਤੇ ਪਿਆਉਣ ਦੇ ਵਿੱਚ। ਇਸ ਕਰਕੇ ਅਸੀਂ ਤੁਹਾਨੂੰ ਇਹ ਕਹਿੰਦੇ ਆ ਕਿ ਤੁਸੀਂ ਜਿਹੜੇ ਇਸ ਤਰ੍ਹਾਂ ਦੇ ਨੌਜਵਾਨ ਆ ਉਹਨਾਂ ਦੇ ਕੋਲ ਜ਼ਰੂਰ ਆਓ ਤੇ ਆ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰੋ ਤੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਤੁਹਾਡੀ ਸਿਹਤ ਲਈ ਚੰਗੀਆਂ ਆ ਉਹਨਾਂ ਦਾ ਜ਼ਰੂਰ ਸੇਵਨ ਕਰੋ। ਇਹ ਵੀਰ ਜਿਹੜਾ ਆ, ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੀ ਤਰਨਤਾਰਨ ਤੋਂ ਗੋਇੰਦਵਾਲ ਸਾਹਿਬ ਨੂੰ ਰੋਡ ਜਾਂਦੀ ਆ, ਫਤਿਹਾਬਾਦ ਕਸਬੇ ਤੋਂ ਬਾਅਦ ਜਿਹੜਾ ਫਾਟਕ ਗੋਇੰਦਵਾਲ ਸਾਹਿਬ ਵਾਲੀ ਸਾਈਡ ਤੇ ਆਉਂਦਾ ਆ। ਜੇ ਤਰਨਤਾਰਨ ਤੋਂ ਆਓਗੇ ਤਾਂ ਖੱਬੇ ਪਾਸੇ ਇਹ ਵੀਰ ਮਿਲੂਗਾ ਤੁਹਾਨੂੰ, ਤੇ ਜੇ ਇਧਰੋਂ ਗੋਇੰਦਵਾਲ ਸਾਹਿਬ ਕਪੂਰਥਲੇ ਵਾਲੀ ਸਾਈਡ ਤੋਂ ਆਓਗੇ ਤੇ ਫਾਟਕ ਲੰਘਦਿਆਂ ਸਾਰ ਸੱਜੇ ਹੱਥ ਜਿਹੜਾ ਆ ਇਹ ਨੌਜਵਾਨ ਦਾ ਅੱਡਾ ਆ। ਇੱਥੇ ਬਹਿ ਕੇ ਇਹ ਆਪਣਾ ਕੰਮ ਕਰਦਾ, ਆਪਦੀ ਕਿਰਤ ਕਰਦਾ। ਇਸ ਕਰਕੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਮੰਨਣ ਵਾਲੇ ਇਹਨਾਂ ਗੁਰਸਿੱਖਾਂ, ਇਹਨਾਂ ਮਿਹਨਤਕਸ਼ ਲੋਕਾਂ ਦੇ ਕੋਲ ਆ ਕੇ ਇਹਨਾਂ ਦਾ ਹੌਸਲਾ ਅਫਜ਼ਾਈ ਕਰਨੀ ਜਿਹੜੀ ਆ ਉਹ ਸਾਡੀ ਸਾਰਿਆਂ ਦਾ ਫਰਜ਼ ਬਣਦਾ ਆ। ਤੁਹਾਨੂੰ ਸਾਡੀਆਂ ਇਹ ਵੀਡੀਓ ਜਿਹੜੀਆਂ ਅਸੀਂ ਇਸ ਤਰ੍ਹਾਂ ਦੀਆਂ ਤੁਹਾਡੇ ਨਾਲ ਲੈ ਕੇ ਆਉਂਦੇ ਆ, ਉਹ ਕਿਸ ਤਰ੍ਹਾਂ ਦੀਆਂ ਲੱਗਦੀਆਂ, ਆਪਣੇ ਵਿਚਾਰ ਸਾਡੇ ਨਾਲ ਜਰੂਰ ਸਾਂਝੇ ਕਰਨੇ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜਰੂਰ ਸਾਂਝੀਆਂ ਕਰਨੀਆਂ। ਆਪਣੇ ਸਾਥੀ ਕੈਮਰਾਮੈਨ ਸ਼ੀਤਲ ਕੁਮਾਰ ਬਾਵਾ ਦੇ ਨਾਲ ਮੈਂ ਸਰਬਜੋਤ ਸਿੰਘ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।